ਸਟਾਫ, ਪਿਆਰੇ ਵਿਦਿਆਰਥੀਆਂ ਵੱਲੋਂ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। ਸਾਡਾ ਪਿਆਰ ਕਰੇਂਦਾ ਸਜਦਾ ਜੀ, ਸਾਡੇ ਵਿਹੜੇ ਆਉਣ ਵਾਲਿਓ, ਸਾਡੇ ਵਿਹੜੇ ਆਉਣ ਵਾਲਿਓ, ਸਾਡਾ ਪਿਆਰ ਕਰਿੰਦਾ ਸਜਦਾ ਜੀ। ਅਸੀਂ ਅੱਜ ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ। ਇਹਨਾਂ ਦੇ ਨਾਲ ਹੀ ਸ਼੍ਰੀ ਮੀਤ ਹੇਅਰ ਜੀ ਐਮਐਲਏ, ਸ਼੍ਰੀ ਪਰਮਿੰਦਰ ਸਿੰਘ ਭੰਗੂ ਯੂਥ ਪ੍ਰਧਾਨ ਅਤੇ ਸ਼੍ਰੀ ਗੁਰਦੀਪ ਸਿੰਘ ਜੀ ਬਾਠ ਜ਼ਿਲ੍ਹਾ ਪ੍ਰਧਾਨ aam aadmi party ਅਤੇ ਉਹਨਾਂ ਦੇ ਟੀਮ ਦੇ ਮੈਂਬਰ ਸਰਪੰਚ ਸ਼੍ਰੀ ਬਲਵੀਰ ਸਿੰਘ ਜੀ ਤੇ ਚੇਅਰਮੈਨ ਸ਼੍ਰੀ ਕਰਮਜੀਤ ਸਿੰਘ ਜੀ ਅਤੇ ਸਮੂਹ ਪੰਚਾਇਤ ਮੈਂਬਰ, ਪਤਵੰਤੇ ਸੱਜਣ, ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ ਇੱਥੇ ਬਹੁਤ-ਬਹੁਤ ਸਵਾਗਤ ਹੈ। ਤੇ ਨਾਲ ਹੀ ਸ਼੍ਰੀ ਮਹਿੰਦਰ ਸਿੰਘ ਜੀ ਚਾਹਲ, ਜਿਨ੍ਹਾਂ ਨੇ ਸਾਡੇ school ਨੂੰ ਜਨਰੇਟਰ 15 ਕਿਲੋ ਵਾਟ ਦਾ ਦਾਨ ਕੀਤਾ, ਤੇ ਸ਼੍ਰੀ ਦਲਜੀਤ ਸਿੰਘ ਜੀ ਚਾਹਲ, ਜਿਨ੍ਹਾਂ ਨੇ school ਦੇ ਵਿੱਚ ਵੀ ਅਸੀਂ school ਨੂੰ ਸਹਿਯੋਗ ਦੇਣ ਤੇ ਇੱਥੇ ਜੀ ਆਇਆਂ ਕਹਿੰਦੇ ਆ। ਤੇ ਹੁਣ ਮੈਂ ਪ੍ਰਿੰਸੀਪਲ ਸ਼੍ਰੀ ਰਜੇਸ਼ ਕੁਮਾਰ ਜੀ ਨੂੰ ਕਹੂੰਗੀ ਕਿ ਉਹ ਆਏ ਸੱਜਣਾਂ ਦਾ ਧੰਨਵਾਦ ਕਰਨ।
ਬਹੁਤ ਹੀ ਸਤਿਕਾਰਤ ਹਲਕਾ ਲੋਕ ਸਭਾ ਹਲਕਾ ਸੰਗਰੂਰ ਦੇ ਸਾਡੇ ਹਰਮਨ ਪਿਆਰੇ ਮੈਂਬਰ parliament ਸਰਦਾਰ Bhagwant ਸਿੰਘ ਜੀ maan, ਸਾਡੇ ਹਲਕੇ ਦੇ ਨੌਜਵਾਨ ਐਮਐਲਏ ਮੀਤ ਹੇਅਰ ਜੀ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਮੈਂਬਰਾਂ, aam aadmi party ਦੇ ਵਰਕਰਸ, ਸਾਡੇ ਸਰਪੰਚ ਸਾਹਿਬਾਨ ਬਲਵਿੰਦਰ ਸਿੰਘ ਜੀ, ਚੇਅਰਮੈਨ ਐਸਐਮਸੀ ਕਰਮਜੀਤ ਸਿੰਘ ਜੀ, ਪੰਚਾਇਤ ਮੈਂਬਰਾਂ ਕਰਮਗੜ੍ਹ, school ਮੈਨੇਜਮੈਂਟ ਕਮੇਟੀ ਦੇ ਮੈਂਬਰਾਂ, ਪਿੰਡ ਦੇ ਵਿੱਚੋਂ ਆਏ ਪਤਵੰਤੇ ਸੱਜਣ ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ Bhagwant Mann ਜੀ ਦਾ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਸੈਸ਼ਨ ਦੇ ਵਿੱਚ 2.5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਔਰ ਉਹ ਕਮਰਾ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ। ਤਾੜੀ ਪਾ ਦਿਓ ਪੁੱਤਰ। ਦੇਖੋ, ਗ੍ਰਾਂਟ ਇਹਨਾਂ ਨੇ ਦਿੱਤੀ, ਕਮਰਾ ਅਸੀਂ ਬਣਾਉਣਾ ਸੀ, ਵਧੀਆ ਕਮਰਾ ਬਣਾਇਆ ਸੀ। maan ਸਾਹਿਬ ਨੇ ਸਾਨੂੰ ਸ਼ਾਬਾਸ਼ ਦਿੱਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। maan ਸਾਹਿਬ, ਜਦੋਂ ਤੁਸੀਂ ਪਿਛਲੇ ਸਾਲ ਸਾਡੇ ਕੋਲ ਆਏ ਸੀ, ਉਸ ਤੋਂ ਬਾਅਦ ਅਸੀਂ ਸਾਡੇ ਸਟਾਫ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਤੇ ਸਮੂਹ ਨਗਰ ਦੇ ਸਹਿਯੋਗ ਨਾਲ school ਦੀ ਉਸ ਇੱਕ ਵਿੰਗ ਨੂੰ ਅਸੀਂ ਰੰਗ ਕਰਾਇਆ, ਪਲਾਂਟੇਸ਼ਨ ਕਰਾਈ ਹੈ। ਸਾਡੇ school ਦੇ ਵਿੱਚ ਲਗਭਗ 300 ਬੱਚੇ ਪੜ੍ਹਦੇ ਆ, ਪਲੱਸ 2 ਤੱਕ ਸਾਡਾ school ਹੈ।
ਅਸੀਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੂਰੇ ਨਗਰ ਦੀ ਰਹਿਨੁਮਾਈ ਦੇ ਤਹਿਤ ਆਪ ਜੀ ਦੇ ਸਹਿਯੋਗ ਦੇ ਨਾਲ ਇਸ school ਨੂੰ ਅਸੀਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਅਸੀਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ school ਦੇ ਵਿੱਚ 6ਵੀਂ ਤੋਂ 10ਵੀਂ ਤੱਕ ਅਸੀਂ ਅੰਗਰੇਜ਼ੀ ਮੀਡੀਅਮ ਵੀ ਸ਼ੁਰੂ ਕੀਤਾ ਹੈ, ਤਾਂ ਕਿ ਆਮ ਲੋਕਾਂ ਦੇ ਜਿਹੜੇ ਬੱਚੇ ਨੇ ਉਹ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ school ਦੇ ਵਿੱਚ ਪੜ੍ਹਨ। ਬਾਕੀ ਮੈਂ ਆਪ ਜੀ ਦੇ ਧਿਆਨ ਹੈ ਤੇ ਇੱਕ ਹੋਰ ਸਾਡੀ ਇੱਕ ਛੋਟੀ ਜਿਹੀ ਮੰਗ ਹੈ, ਅਸੀਂ ਆਸ ਕਰਦੇ ਹਾਂ ਕਿ ਸਾਡੀ ਜ਼ਰੂਰ ਮੰਗ ਪੂਰੀ ਕਰੋਗੇ। ਸਾਡੇ school ਦੇ ਵਿੱਚ ਲਗਭਗ 150 ਬੱਚੀਆਂ ਪੜ੍ਹਦੀਆਂ ਨੇ, ਸਾਡੇ ਕੋਲ ਟੋਇਲਟਸ ਦੀ ਕਮੀ ਹੈ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਘੱਟੋ ਘੱਟ 1.5 ਲੱਖ ਰੁਪਏ ਦਿੱਤਾ ਜਾਵੇ ਤਾਂ ਕਿ ਅਸੀਂ ਇੱਕ ਵਧੀਆ ਗਰਲਜ਼ ਲਈ ਇੱਕ ਟੋਇਲਟ ਬਲਾਕ ਜਿਹੜਾ ਬਣਾ ਸਕੀਏ। ਸਾਰੀ ਉਮਰ ਅਸੀਂ ਤੁਹਾਡੇ ਇਸ ਗੱਲ ਲਈ ਰਿਣੀ ਹੋਵਾਂਗੇ। ਯਾਦ ਰੱਖਣਗੇ ਬੱਚੇ ਕਿ ਸਾਡੇ Bhagwant Mann ਜੀ ਨੇ ਸਾਨੂੰ ਟੋਇਲਟਸ ਬਲਾਕ ਦਿੱਤੇ ਸੀ ਬੱਚਿਆਂ ਦੀ ਸਿਹਤ ਦੇ ਲਈ, ਸੈਨੀਟਰੀ ਪਰਪਸ ਦੇ ਲਈ। ਮੈਂ ਇਹ ਚਾਹੁੰਦਾ ਕਿ ਸਾਨੂੰ ਅਰਜੈਂਟ ਲੋੜ ਟੋਇਲਟ ਬਲਾਕ ਦੀ ਹੈ। ਬਾਕੀ ਬੱਚਿਆਂ ਨੂੰ ਸਾਨੂੰ ਛੁੱਟੀ ਕਰਨੀ ਪਈ ਕਿਉਂਕਿ ਸਾਡਾ ਐਗਜ਼ਾਮ ਸੀ। ਸਾਰੇ ਬੱਚੇ ਤੁਹਾਨੂੰ ਮਿਲਣਾ ਚਾਹੁੰਦੇ ਸੀ। ਹਾਂ, ਫੇਰ ਸਹੀ, ਠੀਕ ਹੈ। ਸਾਰੇ ਬੱਚੇ 6ਵੀਂ, 7ਵੀਂ, 8ਵੀਂ ਵਾਲਿਆਂ ਦਾ ਕੱਲ੍ਹ ਨੂੰ ਐਗਜ਼ਾਮ ਸੀ, ਬੱਚਿਆਂ ਦੀ ਪੂਰੀ ਇੱਛਾ ਸੀ। ਸਾਡੀ ਮਜਬੂਰੀ ਰਹੀ ਕਿ ਦੇਖੋ ਨਹੀਂ, ਬੱਚਿਆਂ ਨੇ ਕੱਲ੍ਹ ਨੂੰ ਐਗਜ਼ਾਮ ਫੇਲ ਹੋ ਜਾਣਗੇ, ਠੀਕ ਹੈ ਨਾ। ਤੇ ਹੁਣ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਕੋਲ ਆਓ, ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦਿਓ, ਸਾਨੂੰ ਆਸ਼ੀਰਵਾਦ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਪੜ੍ਹੇ ਲਿਖੇ ਤੇ ਅਗਾਂਹ ਵਧੂ ਸੋਚ ਦੇ ਲੋਕਾਂ ਦਾ ਪਿੰਡ ਕਰਮਗੜ੍ਹ, ਇਨਕਲਾਬੀ ਸੋਚ ਦੇ ਲੋਕਾਂ ਦਾ ਪਿੰਡ ਕਰਮਗੜ੍ਹ, ਇਤਿਹਾਸਕ ਪਿੰਡ ਕਰਮਗੜ੍ਹ, ਇੱਥੋਂ ਦੇ ਵਿੱਦਿਆ ਦੇ ਮੰਦਰ ਇਸ ਸਰਕਾਰੀ school ਦੇ ਵਿੱਚ ਬਿਰਾਜਮਾਨ ਸਰਪੰਚ ਸਾਹਿਬ, ਨਵੀਂ ਚੁਣੀ ਹੋਈ ਪੰਚਾਇਤ, ਪਿੰਡ ਦੇ ਮੋਹਤਬਰ ਸੱਜਣ, ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਸਾਰਾ ਸਟਾਫ ਤੇ ਪਿਆਰੇ ਬੱਚੇ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ, ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਣ ਸਤਿਕਾਰ ਦਿੱਤਾ ਹੈ। ਮੈਂ ਇਸ school 'ਚ ਪਹਿਲੀ ਵਾਰ ਨਹੀਂ ਆਇਆ, ਪਹਿਲਾਂ ਵੀ ਇੱਕ ਦੋ ਵਾਰ ਇੱਥੇ ਆਏ ਹਾਂ, ਪਿੰਡ ਦੇ ਵਿੱਚ ਵੀ ਆਏ ਹਾਂ। ਜਦੋਂ ਵੀ ਆਏ ਹਾਂ ਬਹੁਤ ਸਾਰਾ ਪਿਆਰ ਸਤਿਕਾਰ ਮਿਲਿਆ। ਤੇ ਜੇ ਨੀਅਤ ਸਾਫ਼ ਹੋਵੇ ਤਾਂ, ਨੀਅਤ ਚੰਗੀ ਹੋਵੇ ਤਾਂ school ਜਿਹੜੇ ਨੇ ਉਹਨਾਂ ਦੀ ਦਿੱਖ ਤੇ ਉਹਨਾਂ ਦੇ ਨਤੀਜੇ ਜਿਹੜੇ ਨੇ ਉਹ ਵਧੀਆ ਹੋ ਸਕਦੇ ਨੇ, ਜਦੋਂ ਸਟਾਫ ਜਾਂ ਪ੍ਰਿੰਸੀਪਲ ਸਾਹਿਬ ਦਾ ਖੁਦ ਪਿਆਰ ਹੋਵੇ ਉਸ ਸੰਸਥਾ ਨਾਲ, ਜਿਵੇਂ ਕਿ ਕਰਮਗੜ੍ਹ ਦੇ ਵਿੱਚ ਹੈ। ਸੋ ਮੈਂ ਵਧਾਈ ਦੇਣੀ ਚਾਹੂੰਗਾ ਕਿ ਉਹਨਾਂ ਨੇ 2.5 ਲੱਖ ਨੂੰ 5 ਲੱਖ ਦੇ ਤੌਰ ਤੇ ਵਰਤਿਆ ਹੋਇਆ ਤੇ ਬਹੁਤ ਹੀ ਸ਼ਾਨਦਾਰ ਕਮਰਾ ਜਿਹੜਾ ਮੈਥੋਂ ਮੰਗ ਕੀਤੀ ਗਈ ਸੀ।
ਤੁਹਾਡੇ ਨੌਜਵਾਨ MLA Barnala ਮੀਤ ਹੇਅਰ ਜੀ, ਜਿਨ੍ਹਾਂ ਦੀ ਅਕਸਰ ਇਹੀ ਇੱਛਾ ਰਹਿੰਦੀ ਹੈ ਕਿ ਸਕੂਲਾਂ ਨੂੰ ਤੇ ਹਸਪਤਾਲਾਂ ਨੂੰ ਤੇ ਹੋਰ ਸਾਂਝੇ ਕੰਮ ਜਿਹੜੇ ਲੋਕਾਂ ਦੇ ਆ ਸਕਣ ਕੰਮ, ਉਹਨਾਂ ਕੰਮਾਂ ਨੂੰ ਕਰਵਾਉਣ ਦੀ। ਵੈਸੇ ਤਾਂ ਇਹ ਸੰਜੋਗ ਕਹਿ ਲਓ ਜਾਂ ਮਾੜੀ ਕਿਸਮਤ ਕਹਿ ਲਓ ਕਿ punjab ਇੱਕੋ ਇੱਕ ਸਟੇਟ ਹੈ ਜਿੱਥੇ MLA ਕੋਲੇ ਕੋਈ ਫੰਡ ਨਹੀਂ ਹੈਗਾ ਲੋਕਾਂ ਨੂੰ ਦੇਣ ਨੂੰ, ਬਾਕੀ ਸਾਰਿਆਂ 'ਚ ਹੈਗਾ। ਹਰਿਆਣੇ 'ਚ 3 ਕਰੋੜ ਹੈ, ਦਿੱਲੀ 'ਚ 4 ਕਰੋੜ ਹੈ। ਸੋ ਪਰ MP fund ਦੇ ਵਿੱਚੋਂ ਅਸੀਂ ਕੋਸ਼ਿਸ਼ ਸਾਡੀ ਇਹੀ ਰਹੀ ਹੈ ਕਿ ਸਕੂਲਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇ। ਇਹ ਤੋਂ ਪਹਿਲਾਂ ਵੀ ਅੱਜ ਵੀ ਮੈਂ ਸੰਘੇੜਾ, ਝਲੂਰ ਸਕੂਲਾਂ ਦੇ ਕਮਰਿਆਂ ਦਾ, ਬਿਲਡਿੰਗਾਂ ਦਾ ਉਦਘਾਟਨ ਕਰਕੇ ਆਇਆ, ਕਿਉਂਕਿ ਇੱਥੇ ਜਿਹੜੇ ਬੱਚੇ ਨੇ ਇਹਨਾਂ ਦੇ ਟੈਲੈਂਟ ਤੇ ਮੈਨੂੰ ਕੋਈ ਸ਼ੱਕ ਨਹੀਂ, ਇੱਥੇ ਦੇ ਪੜ੍ਹਾਉਣ ਵਾਲੇ ਟੀਚਰਾਂ ਦੇ ਟੈਲੈਂਟ ਤੇ ਮੈਨੂੰ ਕੋਈ ਸ਼ੱਕ ਨਹੀਂ। ਜਦੋਂ ਵਧੀਆ ਮਾਹੌਲ ਮਿਲ ਜਾਊਗਾ ਤਾਂ ਇਹੀ ਬੱਚੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਵੱਡੇ ਅਫਸਰ ਜਾਂ ਬਹੁਤ ਵੱਡੀ ਵੱਡੀਆਂ ਉੱਚੀਆਂ ਪਦਵੀਆਂ ਤੇ ਹੋਣਗੇ। ਔਰ ਮਾਲੀ ਨੂੰ ਸਭ ਤੋਂ ਵੱਧ ਖੁਸ਼ੀ ਉਸ ਵੇਲੇ ਹੁੰਦੀ ਹੈ ਜਦੋਂ ਉਹਦੇ ਲਾਏ ਹੋਏ ਬੂਟੇ ਛਾਂ ਜਾਂ ਫਲ ਦੇਣ ਲੱਗ ਜਾਣ। ਇੱਕ ਟੀਚਰ ਨੂੰ ਸਭ ਤੋਂ ਵੱਧ ਖੁਸ਼ੀ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਪੜ੍ਹਾਇਆ ਹੋਇਆ ਬੱਚਾ ਕਿਸੇ ਉੱਚੀ ਪਦਵੀ ਤੇ ਹੁੰਦਾ ਹੈ ਤੇ ਉਹਨੂੰ ਕਿਸੇ ਬਾਜ਼ਾਰ 'ਚ ਮਿਲ ਕੇ ਉਹਨੂੰ ਮਿਲਦਾ ਹੈ, ਉਹਦੇ ਪੈਰੀਂ ਹੱਥ ਲਾਉਂਦਾ ਕਿ ਜੀ ਉਸ ਵੇਲੇ ਸਾਨੂੰ ਤੁਹਾਡੀਆਂ ਜਿਹੜੀਆਂ ਝਿੜਕਾਂ ਸੀ ਉਹ ਗਲਤ ਲੱਗ ਰਹੀਆਂ ਸੀ, ਪਰ ਅੱਜ ਅਸੀਂ ਇਹ ਮੰਨਦੇ ਹਾਂ ਕਿ ਉਹ ਝਿੜਕਾਂ ਤੁਸੀਂ ਸਾਡੇ ਭਵਿੱਖ ਲਈ ਦੇ ਰਹੇ ਸੀ। ਸੋ ਬੱਚਿਆਂ ਨੂੰ ਬੇਨਤੀ ਕਰੂੰਗਾ, ਆਪਣੇ ਟੀਚਰਾਂ ਦਾ, ਆਪਣੇ ਪੇਰੈਂਟਸ ਦਾ ਸਤਿਕਾਰ ਕਰੋ। ਇਹਨਾਂ ਨੇ ਤੁਹਾਡੇ ਲਈ, ਤੁਹਾਡੇ ਬੈਟਰ ਫਿਊਚਰ ਵਾਸਤੇ ਹੀ ਤੁਹਾਨੂੰ ਜੇ ਡਾਂਟਣਾ ਤਾਂ ਉਹ ਤੁਹਾਡੇ ਬੈਟਰ ਫਿਊਚਰ ਲਈ ਹੈ। ਸੋ ਕਰਮਗੜ੍ਹ school ਨੂੰ ਬੁਲੰਦੀਆਂ ਤੇ ਪਹੁੰਚਾਉਣ ਦਾ ਤਹੱਈਆ ਰੱਖਦੇ ਨੇ ਪ੍ਰਿੰਸੀਪਲ ਸਾਹਿਬ, ਬੜੀ ਅੱਛੀ ਗੱਲ ਹੈ। ਲੋਕ ਵੀ ਬਾਹਰੋਂ ਦਾਨੀ ਸੱਜਣਾ ਨੇ ਜਨਰੇਟਰ ਜਾਂ ਫਿਰ RO ਵਾਸਤੇ, ਪਾਣੀ ਪੀਣ ਵਾਸਤੇ ਜਿਹੜਾ ਸਮਾਨ ਮੁਹੱਈਆ ਕਰਾਇਆ, ਇਹ ਵੀ ਸ਼ਲਾਘਾਯੋਗ ਹੈ, ਪ੍ਰਸ਼ੰਸਾਯੋਗ ਹੈ। ਆਮ ਤੌਰ ਤੇ ਇਹ ਸਮਝ ਲਿਆ ਜਾਂਦਾ ਹੈ ਕਿ ਦਾਨ ਜਿਹੜਾ ਉਹ ਗੁਰੂ ਘਰ 'ਚ ਜਾਂ ਕਿਸੇ ਮੰਦਿਰ ਜਾਂ ਕਿਸੇ ਧਾਰਮਿਕ ਪਲੇਸ ਤੇ ਹੀ ਕੀਤਾ ਜਾਂਦਾ, ਪਰ ਇਹ ਵਿੱਦਿਆ ਦਾ ਮੰਦਿਰ ਹੈ, ਇੱਥੇ ਵੀ ਜਿਹੜਾ ਦਾਨ ਹੈ ਉਹ ਓਨਾ ਹੀ ਬਲਕਿ ਵੱਧ ਪ੍ਰਵਾਨਿਤ ਹੈ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਝਾਤੀ ਮਾਰੀਏ ਤਾਂ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਹੀ ਬਿਊਰੋਕ੍ਰੇਸੀ ਦੇ ਵੱਡੇ ਵੱਡੇ ਅਫਸਰ ਜਿਹੜੇ ਅੱਜ punjab ਨੂੰ ਚਲਾ ਰਹੇ ਨੇ, ਉਹ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਆ।
ਪ੍ਰਾਈਵੇਟ school ਜਿਹੜੇ ਨੇ ਬਹੁਤ ਵਧੀਆ ਨੇ, ਪਰ ਉਹਨਾਂ ਦੀ ਫੀਸ ਜਿਹੜੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ। ਜੇ ਵਿੱਦਿਆ ਦਾ ਸਟੈਂਡਰਡ ਜਿਹੜਾ ਉਹ ਸਰਕਾਰੀ ਦਾ ਪ੍ਰਾਈਵੇਟ ਦੇ ਬਰਾਬਰ ਹੋ ਜੇ, ਤਾਂ ਫਿਰ ਤਾਂ ਮੇਰੇ ਖਿਆਲ 'ਚ ਨਹੀਂ ਕਿ ਸਰਕਾਰੀ ਸਕੂਲਾਂ ਨੂੰ ਕੋਈ ਬੰਦ ਕਰਨ ਦੀ ਜਾਂ ਕੋਈ ਇਹਨਾਂ ਤੇ ਕੋਈ ਸ਼ੱਕ ਕਰਨ ਦੀ ਕੋਈ ਵਜ੍ਹਾ ਰਹਿ ਜੂਗੀ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਅਧਿਆਪਕ ਜਿਹੜੇ ਨੇ ਉਹ ਆਪਣੀਆਂ ਮੰਗਾਂ ਵਾਸਤੇ ਟੈਂਕੀ ਤੇ ਚੜ੍ਹੇ ਹੁੰਦੇ ਨੇ, ਉਹ ਆਪਣੀਆਂ ਹੱਕੀ ਮੰਗਾਂ ਵਾਸਤੇ ਡਾਂਗਾਂ ਖਾ ਰਹੇ ਹੁੰਦੇ ਨੇ, ਲਾਠੀ ਚਾਰਜ ਚੱਲ ਰਹੇ ਹੁੰਦੇ ਨੇ, ਚੁੰਨੀਆਂ ਲਹਿ ਰਹੀਆਂ ਹੁੰਦੀਆਂ ਨੇ, ਪੱਗਾਂ ਢਹਿ ਰਹੀਆਂ ਹੁੰਦੀਆਂ ਨੇ, ਪਾਣੀ ਦੀਆਂ ਬੁਛਾੜਾਂ ਪੈ ਰਹੀਆਂ ਹੁੰਦੀਆਂ ਨੇ, ਫਿਰ ਥੋੜ੍ਹਾ ਜਿਹਾ ਸਾਨੂੰ ਚਿੰਤਾ ਇਸ ਗੱਲ ਦੀ ਹੁੰਦੀ ਹੈ, ਜਿਨ੍ਹਾਂ ਨੂੰ ਅਸੀਂ ਨੇਸ਼ਨ ਬਿਲਡਰ ਕਹਿੰਦੇ ਹਾਂ, ਜੋ ਆਪਦੇ ਭਵਿੱਖ ਦੀ ਚਿੰਤਾ 'ਚ ਹੀ ਡੁੱਬੇ ਹੋਏ ਨੇ, ਫਿਰ ਸਾਡੇ ਬੱਚਿਆਂ ਦਾ ਭਵਿੱਖ ਉਹ ਕੀ ਬਣਾ ਸਕਦੇ ਨੇ? ਦੁਖਦਾਇਕ ਗੱਲ ਹੈ, ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਬੈਟਰ ਆਉਂਦਾ ਹੈ। ਦਿੱਲੀ ਦੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਦੁਨੀਆ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ 'ਚ ਲਿਜਾ ਕੇ, ਅਮਰੀਕਾ, ਇੰਗਲੈਂਡ, ਸਿੰਗਾਪੁਰ ਦੀਆਂ ਯੂਨੀਵਰਸਿਟੀਆਂ 'ਚ ਲਿਜਾ ਕੇ ਉਹਨਾਂ ਨੂੰ ਪੜ੍ਹਾਉਣ ਦੇ latest ਤਰੀਕੇ ਸਮਝਾਏ ਜਾਂਦੇ ਨੇ, ਪੜ੍ਹਾਏ ਜਾਂਦੇ ਨੇ, ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸੇ ਕਰਕੇ ਉੱਥੇ ਸਕੂਲਾਂ ਦੀ ਕਾਇਆ ਪਲਟ ਹੋ ਗਈ। Punjab 'ਚ ਵੀ ਹੋ ਸਕਦੀ ਹੈ, ਨੀਅਤ ਸਾਫ਼ ਹੋਵੇ ਤਾਂ। ਬਹੁਤ ਸਾਰੇ ਪ੍ਰਾਈਵੇਟ school ਇਹੋ ਜਿਹੇ ਨੇ ਜਿਨ੍ਹਾਂ ਦੇ ਚੇਅਰਮੈਨ ਮੁੱਖ ਮੰਤਰੀ ਸਾਹਿਬ ਨੇ, YPS ਹੈ ਜਾਂ GGS ਹੈ ਸੰਗਰੂਰ ਵਾਲਾ। ਤੁਸੀਂ ਹੈਰਾਨ ਹੋ ਜਾਓਗੇ, ਮੁੱਖ ਮੰਤਰੀ ਉਹਦਾ ਚੇਅਰਮੈਨ ਹੈ ਤੇ ਉੱਥੇ ਪੰਜਾਬੀ ਬੋਲਣ ਤੇ ਪਾਬੰਦੀ ਹੈ। ਜੇ ਬੱਚਾ ਪੰਜਾਬੀ ਬੋਲਦਾ ਫੜਿਆ ਜਾਵੇ, 10 ਰੁਪਏ ਜੁਰਮਾਨਾ। ਜੇ ਦੂਜੀ ਵਾਰ ਫੜਿਆ ਜਾਵੇ ਤਾਂ ਉਹਨੂੰ ਤਖਤੀ ਗਲ 'ਚ ਪਾਉਣੀ ਪੈਂਦੀ ਹੈ ਇੱਕ ਲਿਖ ਕੇ ਕਿ ਮੈਂ ਪੰਜਾਬੀ ਬੋਲਦਾ ਫੜਿਆ ਗਿਆ, ਮੈਂ ਗਲਤੀ ਦੁਬਾਰਾ ਨਹੀਂ ਕਰੂੰਗਾ। ਮਤਲਬ ਆਪਦੀ Punjab ਦੀ ਧਰਤੀ ਤੇ ਪੰਜਾਬੀ ਬੋਲਣ ਤੇ ਪਾਬੰਦੀ ਉਸ school 'ਚ ਜਿੱਥੇ ਚੇਅਰਮੈਨ ਮੁੱਖ ਮੰਤਰੀ ਹੋਵੇ। ਫਿਰ ਤੁਸੀਂ ਕੀ ਉਮੀਦ ਕਰ ਸਕਦੇ ਹੋ ਕਿ ਸਾਡੀ ਮਾਂ ਬੋਲੀ ਜਿਹੜੀ ਹੈ ਉਹ ਪ੍ਰਫੁੱਲਤ ਹੋ ਜਾਊਗੀ, ਜਦੋਂ ਆਪਦੇ ਹੀ ਉਹਦੇ ਹੀ ਦੁਸ਼ਮਣ ਬਣੇ ਬੈਠੇ? ਸੋ ਅੱਜ ਲੋੜ ਇਸ ਗੱਲ ਦੀ ਹੈ ਕਿ ਵਿੱਦਿਆ ਦੇ ਜਿਹੜੇ ਸੰਸਥਾਵਾਂ ਨੇ, ਵਿੱਦਿਅਕ ਸੰਸਥਾਵਾਂ ਨੇ, ਉਹਨਾਂ ਨੂੰ ਆਪਾਂ ਪ੍ਰਫੁੱਲਤ ਕਰੀਏ। ਜੇ ਨਹਿਰੂ ਗੌਰਮੈਂਟ ਵੇਲੇ, ਜਦੋਂ ਪਹਿਲੀ ਗੌਰਮੈਂਟ ਆਜ਼ਾਦੀ ਤੋਂ ਬਾਅਦ ਬਣੀ ਹੈ, ਜੇ ਕਿਤੇ ਕਾਲਜਾਂ ਦੀ ਬਜਾਏ ITIਆਂ ਬਰਾਬਰ ਬਣਾ ਦਿੰਦੇ, ਤਾਂ ਸ਼ਾਇਦ ਅੱਜ ਬੇਰੁਜ਼ਗਾਰੀ ਦਾ ਇਹ ਹਾਲ ਨਾ ਹੁੰਦਾ, ਕਿਉਂਕਿ ਕਾਲਜ ਬੇਰੁਜ਼ਗਾਰ ਪੈਦਾ ਕਰਦਾ ਹੈ, ITI ਇੱਕ ਐਕਸਪਰਟ ਪਰਸਨ ਪੈਦਾ ਕਰਦੀ ਹੈ। ITI ਚ ਪੜ੍ਹ ਕੇ ਕੋਈ ਮੋਬਾਈਲਾਂ ਦੀ ਦੁਕਾਨ ਖੋਲ੍ਹ ਲੂ, ਕੋਈ ਖਰਾਦ ਚਲਾ ਲੂਗਾ, ਕੋਈ ਟਰੈਕਟਰ ਠੀਕ ਕਰਨ ਲੱਗ ਜੂਗਾ, ਕੋਈ ਇਲੈਕਟ੍ਰੀਸ਼ੀਅਨ ਬਣ ਜੂਗਾ। ITI ਵਾਲਾ ਕੁਛ ਨਾ ਕੁਛ ਬਣ ਜਾਂਦਾ ਹੈ। ਕਾਲਜਾਂ ਵਾਲੇ ਆਪਾਂ ਦੇਖਦੇ ਹਾਂ ਡਿਗਰੀਆਂ ਲੈ ਕੇ ਵਿਹਲੇ ਜਾਂ ਫਿਰ ਕ੍ਰਾਈਮ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਗਲਤ ਰਾਹ ਅਪਣਾਉਂਦੇ ਆ, ਜਾਂ ਫਿਰ ਆਈਲੈਟਸ ਕਰਕੇ ਅੱਜ ਕੱਲ੍ਹ ਬਾਹਰਲੇ ਮੁਲਕਾਂ ਨੂੰ ਭੱਜਣ ਦੀਆਂ ਤਿਆਰੀਆਂ ਨੇ।
ਜੇ ਕਿਤੇ ਇੱਥੇ ਹੀ ਰੋਜ਼ਗਾਰ ਮਿਲਦਾ ਹੋਵੇ, ਸਾਨੂੰ ਸਾਊਦੀ ਅਰਬ, ਮਸਕਟ, ਦੁਬਈ ਵਰਗੇ ਮੁਲਕਾਂ ਦੇ ਟਿੱਬਿਆਂ 'ਚ ਧੱਕੇ ਖਾਣ ਦੀ ਲੋੜ ਨਹੀਂ ਪੈਣੀ ਸੀ। ਮੇਰੇ ਕੋਲੇ ਰੋਜ਼ ਹਜ਼ਾਰਾਂ ਪਾਸਪੋਰਟ videos ਆਉਂਦੀਆਂ ਨੇ, ਜਿਹਦੇ ਵਿੱਚ ਏਜੰਟਾਂ ਦੇ ਧੱਕੇ ਚੜ੍ਹ ਕੇ, ਏਜੰਟਾਂ ਦੇ ਝਾਂਸਿਆਂ 'ਚ ਆ ਕੇ ਉੱਥੇ ਜਾ ਕੇ ਫਸ ਜਾਂਦੇ ਆ, ਪਾਸਪੋਰਟ ਉਹ ਖੋਹ ਲੈਂਦੇ ਆ, ਛਾਂਟੇ ਮਾਰ ਮਾਰ ਕੇ ਡੰਗਰਾਂ ਵਾਂਗੂ ਉਹ ਕੰਮ ਕਰਾਉਂਦੇ ਆ, ਦੋ ਦੋ ਤਿੰਨ ਤਿੰਨ ਦਿਨ ਰੋਟੀ ਨਹੀਂ ਦਿੰਦੇ। ਉੱਥੇ ਮੈਨੂੰ ਫੋਨ ਆਉਂਦੇ ਆ ਉਹਨਾਂ ਦੇ ਜਾਂ video ਆਉਂਦੀਆਂ ਨੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਂਦੇ ਆ, ਸਾਡੇ ਮੁੰਡੇ ਉੱਥੇ ਫਸ ਗਏ ਜੀ, ਬੁਲਾਓ ਉਹਨਾਂ ਨੂੰ। ਉਹਦੀ ਜੜ ਬੇਰੁਜ਼ਗਾਰੀ ਹੈ। ਜੇ ਇੱਥੇ ਕੰਮ ਮਿਲ ਜੇ, ਕਿਉਂ ਜਾਈਏ ਉਧਰ ਧੱਕੇ ਖਾਣ? ਜੇ ਇਹਨਾਂ ਨੂੰ ਪੜ੍ਹਾਈ ਵਧੀਆ ਮਿਲ ਜੇ, ਇਹ ਅਫਸਰ ਬਣ ਜਾਣ, ਇਹ ਆਪਦੇ ਘਰ ਦੀਆਂ ਗਰੀਬੀਆਂ ਚੱਕ ਦੇਣ, ਫਿਰ ਆਟਾ ਦਾਲ ਸਕੀਮ 'ਚ ਨਾਮ ਲਿਖਾਉਣ ਦੀ ਲੋੜ ਨਹੀਂ ਪੈਣੀ ਇਹਨਾਂ ਨੂੰ। ਅਸੀਂ ਕਹਿੰਦੇ ਹਾਂ ਸਾਨੂੰ ਕੰਮ ਦੇ ਦਿਓ, ਸਾਡੇ ਹੱਥਾਂ ਨੂੰ ਰੋਜ਼ਗਾਰ ਦੇ ਦਿਓ, ਸਾਨੂੰ ਐਕਸਪਰਟ ਬਣਾ ਦਿਓ ਪੈਸੇ ਕਮਾਉਣ ਦੇ, ਰੋਜ਼ੀ ਰੋਟੀ ਕਮਾਉਣ ਦੇ, ਅਸੀਂ ਆਟਾ ਦਾਲ ਨਹੀਂ ਮੰਗਾਂਗੇ। ਸਰਕਾਰਾਂ ਕਹਿੰਦੀਆਂ ਨੇ ਝੋਲੀ ਅੱਡ, ਆਟਾ ਦਾਲ ਪਾਵਾਂਗੇ। ਕਾਰਨ ਆਟਾ ਦਾਲ ਵੋਟਾਂ ਵੇਲੇ ਕੰਮ ਆਉਂਦਾ ਹੈ। ਵੋਟਾਂ ਵੇਲੇ ਫਿਰ ਇਹਨਾਂ ਦੇ ਜਥੇਦਾਰ, ਇਹਨਾਂ ਦੇ ਜਿਹੜੇ ਮੂਹਰਲੇ ਏਜੰਟ ਨੇ, ਉਹ ਗਰੀਬਾਂ ਦੇ ਵਿਹੜੇ ਬਸਤੀਆਂ 'ਚ ਜਾ ਕੇ ਕਹਿੰਦੇ ਫਿਰਦੇ ਹੁੰਦੇ ਨੇ, ਦੇਖਿਓ ਭਾਈ, ਕਿਸੇ ਹੋਰ ਪਾਰਟੀ ਨੂੰ ਵੋਟਾਂ ਪਾ ਕੇ ਆਪਦਾ ਆਟਾ ਦਾਲ ਨਾ ਬੰਦ ਕਰਾ ਲਿਓ। ਨੌਕਰੀ ਲੱਗੀ ਹੋਵੇ ਤਾਂ ਨਹੀਂ ਕਹਿ ਸਕਦੇ ਹੋ। ਸਾਡੇ ਮੁੱਖ ਮੰਤਰੀ ਅਨਾਉਂਸ ਕਰਦੇ ਆ ਕਿ 45 ਲੱਖ ਬੰਦਾ ਸੀ ਪਹਿਲਾਂ ਆਟਾ ਦਾਲ ਸਕੀਮ 'ਚ, ਹੁਣ ਸਾਡੀ ਸਰਕਾਰ ਨੇ ਉਹਨੂੰ 55 ਲੱਖ ਕਰਤਾ, ਤੇ ਪਿੱਛੇ ਉਹਨਾਂ ਦੇ ਖੜੇ ਜਿਹੜੇ ਨੇ ਉਹ ਜੈਕਾਰੇ ਛੱਡ ਰਹੇ ਹੁੰਦੇ ਬੋਲੇ ਸੋ ਨਿਹਾਲ ਦੇ। ਮੈਨੂੰ ਇਹ ਦੱਸੋ, ਇਹ ਖੁਸ਼ੀ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਕਹਿ ਰਿਹਾ ਪਹਿਲਾਂ 45 ਲੱਖ ਬੰਦਾ ਸੀ ਜਿਹੜਾ ਆਟਾ ਦਾਲ ਨਹੀਂ ਕਮਾ ਸਕਦਾ ਸੀ, ਹੁਣ ਸਾਡੀ ਸਰਕਾਰ ਨੇ 10 ਲੱਖ ਹੋਰ ਵਧਾਤਾ ਜਿਹੜਾ ਆਟਾ ਦਾਲ ਨਹੀਂ ਕਮਾ ਸਕਦਾ, ਤੇ ਅਸੀਂ ਤਾੜੀਆਂ ਮਾਰ ਰਹੇ ਹਾਂ। 45 ਤੋਂ 35 ਤੇ ਗੱਲ ਆਉਂਦੀ ਨਾ, ਫਿਰ ਤਾੜੀਆਂ ਮਾਰ ਦਿੰਦੇ ਕਿ 45 ਲੱਖ ਸੀ, ਉਹ ਜੋ 10 ਲੱਖ ਜਿਹੜਾ ਘਟ ਗਿਆ ਉਹ ਆਪਦਾ ਆਟਾ ਦਾਲ ਆਪ ਕਮਾਉਣ ਲੱਗ ਗਿਆ। ਇਹ ਖੁਸ਼ੀ ਵਾਲੀ ਗੱਲ ਹੈ। ਸੋ ਵੀਰੋ, ਅਸੀਂ ਤਾਂ ਜਿੰਨੇ ਕੁ ਜੋਗੇ ਹੈਗੇ ਆ ਕਰੀ ਜਾਂਦੇ ਆ। ਮੇਰੇ ਕੋਲੇ 5 ਕਰੋੜ ਰੁਪਈਆ ਇੱਕ ਸਾਲ ਦਾ, 9 ਵਿਧਾਨ ਸਭਾ ਹਲਕੇ ਨੇ, 775 ਦੇ ਨੇੜੇ ਤੇੜੇ ਪਿੰਡ ਹੈ, ਪਿੰਡੀਆਂ ਨੇ ਛੋਟੀ ਛੋਟੀਆਂ, ਕੋਠੇ ਨੇ, ਢਾਣੀਆਂ ਨੇ, ਫਿਰ ਕਸਬੇ ਨੇ, ਵੱਡੇ ਸ਼ਹਿਰ ਨੇ। 5 ਕਰੋੜ ਸਾਲ ਦਾ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਪੈਸਾ ਲਾਈਏ ਉੱਥੇ ਲੱਗਿਆ ਦਿਸੇ, ਕੋਈ ਕੰਮ ਕੰਪਲੀਟ ਹੋ ਜੇ। ਉਦਘਾਟਨ ਕਰਨ ਦੇ ਵੈਸੇ ਬਹੁਤਾ ਹੱਕ 'ਚ ਨਹੀਂ, ਪਰ ਕਿਉਂਕਿ ਜੂਸੀ ਲੈਣ ਵਾਸਤੇ, ਵਰਤੋਂ ਸਰਟੀਫਿਕੇਟ ਲੈਣ ਵਾਸਤੇ ਇਹ ਫਾਰਮੈਲਿਟੀ ਕਰਨੀ ਜ਼ਰੂਰੀ ਹੁੰਦੀ ਹੈ। ਤੇ ਉਦਘਾਟਨ ਅਸੀਂ ਕੰਮ ਖਤਮ ਹੋਣ ਵਾਲੇ ਦਿਨ ਕਰਦੇ ਹਾਂ, ਕੰਮ ਸ਼ੁਰੂ ਹੋਣ ਵਾਲੇ ਦਿਨ ਨਹੀਂ ਕਰਦੇ।
ਤੁਹਾਡੇ ਪਿੰਡ ਨੂੰ ਹੋਰ ਵੀ ਪੈਸੇ ਆਏ ਨੇ ਹੁਣੇ, ਜਿਹੜੇ ਦੋ ਸ਼ੈੱਡ ਪਾਉਣੇ ਨੇ, ਇੱਕ ਤਾਂ school ਦੇ ਮੇਰੇ ਖਿਆਲ ਸਾਹਮਣੇ ਹੀ ਹੈ ਤੇ ਇੱਕ ਸ਼ਮਸ਼ਾਨ ਘਾਟ ਦੇ, ਉਹ ਦੋ ਜਿਹੜੇ ਨੇ ਉਹ ਸਾਡੇ ਵੱਲੋਂ ਪੈਸਾ ਸੈਂਕਸ਼ਨ ਹੋ ਗਿਆ, ਪੰਚਾਇਤ ਕੋਲੇ ਆ ਗਿਆ ਹੋਣਾ, ਉਹ ਕੰਮ ਸ਼ੁਰੂ ਕਰ ਲਿਓ। ਹਾਂਜੀ, ਆ ਗਿਆ ਨਾ? ਹਾਂਜੀ, ਉਹ ਤੁਸੀਂ ਕੰਮ ਸ਼ੁਰੂ ਕਰ ਲਿਓ ਸਰਪੰਚ ਸਾਹਿਬ, ਕਿਉਂਕਿ ਕੱਲ੍ਹ ਹੈ ਨਾ, ਕਿਉਂਕਿ ਫਿਰ ਚੋਣ ਜਾਬਤੇ ਦਾ ਅਸਰ ਪੈ ਜਾਊਗਾ, ਨਹੀਂ ਤਾਂ ਕੱਲ੍ਹ ਤੋਂ ਲੱਗ ਰਿਹਾ। ਸੋ ਅਸੀਂ ਉਹਦਾ ਵੀ ਉਦਘਾਟਨ ਉੱਤੇ ਕਰਾਂਗੇ ਜਿੱਥੇ ਕੰਮ ਖਤਮ ਹੋ ਗਿਆ। ਵੈਸੇ ਤੁਹਾਡੇ ਪਿੰਡ ਉਦਘਾਟਨ ਕੀਤੇ ਪਏ ਹੋਣੇ ਪਹਿਲਾਂ ਵਾਲੇ ਨੀਂਹ ਪੱਥਰ। Punjab ਦੇ 95% ਨੀਂਹ ਪੱਥਰ ਝੋਟਿਆਂ ਦੇ ਖੁਰਕ ਕਰਨ ਦੇ ਕੰਮ ਆਉਂਦੇ ਆ। ਤੁਹਾਡੇ ਪਿੰਡ ਵੀ ਹੋਣਗੇ ਝੋਟਿਆਂ ਨੂੰ ਸਹੂਲਤਾਂ ਜਿਹੜੀ ਦਿੱਤੀਆਂ ਹੋਈਆਂ। ਹੋਰ ਤਾਂ ਹੋਰ ਕੀ ਕੰਮ ਆਉਂਦੇ ਆ? ਨੀਂਹ ਪੱਥਰ ਰੱਖ ਜਾਂਦੇ ਆ, ਕੋੜ ਕੇ ਆਉਂਦੇ ਨਹੀਂ, ਉਹ ਹੀ ਪਏ ਰਹਿੰਦੇ ਨੇ। ਮੈਂ ਤਾਂ ਕਹਿੰਦਾ ਜੇ Punjab ਦੇ ਨੀਂਹ ਪੱਥਰਾਂ ਦੀ ਇੱਟ ਵੀ ਵਰਤ ਲਈ ਜਾਵੇ, ਬਹੁਤ ਸਾਰੇ ਕਾਲਜਾਂ ਦੀਆਂ ਬਿਲਡਿੰਗਾਂ ਬਣ ਜਾਣਗੀਆਂ। ਸਾਡੇ ਹੱਥ 'ਚ ਕਦੇ ਕੁਝ ਆਇਆ? ਇਸ ਤਰ੍ਹਾਂ ਦੀ ਸ਼ਕਤੀ ਆਈ ਸਾਡੇ ਹੱਥ 'ਚ, ਇਕੱਲੇ ਨੀਂਹ ਪੱਥਰਾਂ ਨਾਲ ਕਾਲਜ ਬਣਾ ਕੇ ਦਿਖਾਵਾਂਗੇ ਤੁਹਾਨੂੰ ਅਸੀਂ। ਇੱਕ ਪਿੰਡ 'ਚ 10-10 ਨੇ, ਹਜ਼ਾਰ ਹਜ਼ਾਰ ਇੱਟ ਦਾ ਲਾ ਲਓ, 10-10 ਹਜ਼ਾਰ ਇੱਟ ਇੱਕ ਪਿੰਡ 'ਚ ਪਈ ਹੈ, ਇਕੱਠੀਆਂ ਕਰਕੇ ਕਾਲਜ ਬਣਾਓ ਯਾਰ ਉਹਨਾਂ ਨੂੰ। ਨਾਲੇ ਉਹਨਾਂ ਦਾ ਪੱਥਰ ਵੀ ਨਹੀਂ ਕਿਤੇ ਲੈ ਕੇ ਜਾਂਦੇ, ਉਹ ਵੀ ਉੱਥੇ ਲਾ ਦਾਂਗੇ ਬਸ। ਟੱਬਰ ਦਾ ਨਾਂ ਲਿਖਿਆ ਹੁੰਦਾ ਉਹ ਤੇ। ਐਮਪੀ ਲੈਡ ਦਾ ਇੱਕ ਵੀ ਰੁਪਈਆ ਨਹੀਂ ਛੱਡਿਆ ਸੀ। ਅੱਜ ਆਖਰੀ ਦਿਨ ਆ ਪੈਸੇ ਵੰਡਣ ਦਾ। ਮੈਂ ਦੋ ਵਾਰੀ ਡੀਸੀ ਨਾਲ ਗੱਲ ਕਰਕੇ ਆਇਆ ਬਰਨਾਲੇ ਤੇ ਕਿ ਜੀ ਅੱਜ ਪੈਸਾ ਨਹੀਂ ਰਹਿਣਾ ਚਾਹੀਦਾ ਕੋਈ, ਇੱਕ ਵੀ ਰੁਪਈਆ। 25 ਕਰੋੜ ਰੁਪਈਆ 5 ਸਾਲਾਂ ਦਾ ਲੋਕਾਂ ਕੋਲੇ ਚਲਾ ਗਿਆ। 1 ਕਰੋੜ ਰੁਪਈਆ ਉਹਦਾ ਵਿਆਜ, 60 ਲੱਖ ਰੁਪਈਆ ਪੁਰਾਣੇ ਐਮਪੀ ਦਾ। ਉਹ ਸਾਰੇ ਪੈਸੇ ਆਮ ਲੋਕਾਂ 'ਚ, ਪਿੰਡਾਂ 'ਚ ਵੰਡ ਤੇ ਪੌਣਾ 27 ਕਰੋੜ। ਇੱਕ ਇੱਕ ਰੁਪਈਏ ਦਾ ਹਿਸਾਬ ਪਿਆ, ਜਦੋਂ ਮਰਜ਼ੀ ਲੈ ਲਿਓ। ਇਹ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਐਮਪੀ ਕੋਲੇ ਵੀ ਫੰਡ ਹੁੰਦਾ ਹੈ। ਹੁਣ ਇੱਥੋਂ ਤੱਕ ਵੀ ਪਤਾ ਹੈ ਯੂਥ ਵਾਲਿਆਂ ਨੂੰ ਕਿ ਜੀ ਆਉਂਦਾ ਕਿੱਥੋਂ ਇਹ। ਅਸੀਂ ਉਹ ਵੀ ਦੱਸਤਾ ਵੀ ਦਿੱਲੀ ਦੇ ਫਲਾਨੇ ਨੰਬਰ ਤੇ ਫੋਨ ਕਰ ਲਿਆ ਕਰੋ। ਕਈ ਵਾਰੀ ਮੇਰੇ ਨਾਲੋਂ ਪਹਿਲਾਂ ਵੀ ਪਤਾ ਹੁੰਦਾ ਉਹਨਾਂ ਨੂੰ, ਆਪਣੇ ਪੈਸੇ ਉੱਥੋਂ ਚੱਲ ਪਏ ਜੀ, ਆਹ ਚੱਕੋ ਮੰਗ ਪੱਤਰ, ਬਸ ਆਪਣੇ ਪੈਸੇ ਕਹਿੰਦੇ ਆ। ਇਹਦਾ ਮਤਲਬ ਲੋਕਾਂ ਨੂੰ ਜਾਗਰੂਕਤਾ ਆਈ ਹੈ। ਅਸੀਂ ਤੁਹਾਡੇ ਨਾਲ ਹਾਂ। ਔਰ ਬੱਚਿਆਂ ਨੂੰ ਮੈਂ, ਪੇਪਰ ਚੱਲ ਰਹੇ ਨੇ, ਮੈਂ ਇਹਨਾਂ ਨੂੰ ਗੁੱਡ ਲੱਕ ਵੀ ਕਹਿਣਾ। ਮੈਂ ਜ਼ਿਆਦਾ ਦੇਰ ਬਿਠਾਉਣਾ ਨਹੀਂ ਚਾਹੁੰਦਾ ਕਿਉਂਕਿ ਪੇਪਰਾਂ ਦੀ ਤਿਆਰੀ ਕਰਨੀ ਹੈ। ਪੜ੍ਹੋ। ਔਰ ਹਰ ਬੱਚਾ ਫਸਟ ਨਹੀਂ ਆਉਂਦਾ ਹੁੰਦਾ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਹਰ ਬੱਚਾ ਫਸਟ ਨਹੀਂ ਆਉਂਦਾ ਹੁੰਦਾ। ਮੈਂ ਮਾਪਿਆਂ ਨੂੰ ਵੀ ਕਹਿਣੀ ਚਾਹੂੰਗਾ, ਬਹੁਤ ਸਾਰੇ ਮਾਪੇ ਹੋਣਗੇ, ਕਿ ਬੱਚੇ ਤੇ ਬਹੁਤਾ ਪ੍ਰੈਸ਼ਰ ਨਾ ਪਾਓ ਕਿ ਨੰਬਰ ਘੱਟ ਕਿਉਂ ਆਏ ਨੇ। ਹਰ ਬੱਚਾ ਫਸਟ ਨਹੀਂ ਆਉਂਦਾ ਹੁੰਦਾ, ਪਰਮਾਤਮਾ ਨੇ ਕੋਈ ਨਾ ਕੋਈ ਹੋਰ ਕਲਾ ਦਿੱਤੀ ਹੋਣੀ ਉਹਨੂੰ, ਥੋੜ੍ਹਾ ਜਿਹਾ ਉਹਨਾਂ ਨੂੰ ਵੀ ਪੁੱਛ ਲਿਆ ਕਰੋ। 90% ਮਾਪੇ ਕਹਿੰਦੇ ਸਾਡਾ ਮੁੰਡਾ ਡਾਕਟਰ ਬਣੇ, ਫਿਰ ਮਰੀਜ਼ ਕੌਣ ਬਣਨਗੇ ਜੀ? ਹਾਂ, ਹਾਂਜੀ, ਨਹੀਂ, 90% ਕਹਿੰਦੇ ਸਾਡਾ ਬੱਚਾ ਪਾਇਲਟ ਬਣੇ, ਫਿਰ ਸਵਾਰੀਆਂ ਕੌਣ ਬਣਨਗੀਆਂ? ਬੱਚੇ ਨੂੰ ਵੀ ਤਾਂ ਪੁੱਛ ਲਓ ਨਾ ਉਹ ਕੀ ਬਣਨਾ ਚਾਹੁੰਦਾ ਹੈ। ਉਹਦਾ ਵੀ ਥੋੜ੍ਹਾ ਜਿਹਾ ਇੰਟਰਸਟ ਦੇਖ ਲਓ, ਉਹਦਾ ਮੈਥ ਵੱਲ ਹੈ, ਸਾਇੰਸ ਵੱਲ ਹੈ, ਖੇਡਾਂ ਵੱਲ ਹੈ, ਕਲਾਕਾਰੀ ਵੱਲ ਹੈ।
ਉਹਦਾ ਵੀ ਤਾਂ ਪੁੱਛ ਲਓ ਨਾ ਕਿ ਉਹਦਾ ਧਿਆਨ ਕਿਹੜੇ ਪਾਸੇ ਹੈ। ਜ਼ਬਰਦਸਤੀ ਜਦੋਂ ਆਪਾਂ ਉਹਨੂੰ ਪੜ੍ਹਾਉਂਦੇ ਹਾਂ ਫਿਰ ਨਹੀਂ ਰਿਜ਼ਲਟ ਆਉਂਦਾ। ਜਿਹੜਾ ਬੱਚਾ ਫਸਟ ਆਉਂਦਾ ਉਹਨੂੰ ਮੈਂ ਵਧਾਈ ਦਿੰਦਾ, ਨਾਲ ਮੈਂ ਇੱਕ ਸਲਾਹ ਵੀ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਪ੍ਰਾਊਡ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੋ ਨਾ ਹੁੰਦੇ ਫਿਰ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ। ਔਰ ਇੱਕੋ ਕਲਾਸ 'ਚ ਇੱਕ ਹੁਸ਼ਿਆਰ ਬੱਚਾ ਹੋਵੇ, ਜ਼ਿਆਦਾ ਦੇਰ ਹੁਸ਼ਿਆਰ ਨਹੀਂ ਰਹਿ ਸਕਦਾ, ਉਹ ਈਜ਼ੀ ਲੈਣ ਲੱਗ ਜਾਂਦਾ ਕਿ ਕੋਈ ਗੱਲ ਨਹੀਂ, 80% ਨਾਲ ਵੀ ਫਸਟ ਆਉਂਦੇ ਹਾਂ, 75 ਨਾਲ ਵੀ ਫਸਟ ਆ ਜਾਂਗੇ। ਜਦੋਂ ਜ਼ਿਆਦਾ ਹੁਸ਼ਿਆਰ ਬੱਚੇ ਹੋਣ, ਕੰਪੀਟੀਸ਼ਨ ਹੋਵੇ, ਫਿਰ ਅੱਗੇ ਨੂੰ ਜਾਂਦੇ ਬੱਚੇ। ਸੋ ਤੁਹਾਡੇ ਕੋਲੇ ਕਾਬਿਲ ਟੀਚਰ ਨੇ, ਤੁਹਾਡੇ ਕੋਲੇ ਸਾਰਾ ਕੁਝ ਹੈ, ਤੁਹਾਡੇ ਤੋਂ ਸਾਨੂੰ ਬਹੁਤ ਉਮੀਦਾਂ ਨੇ। ਔਰ ਇਹੋ ਜਿਹੇ ਮਾਰ ਕੇ ਮਾਰੋ। ਪਹਿਲਾਂ ਵੀ ਬਰਨਾਲੇ ਜ਼ਿਲ੍ਹੇ ਦੀ ਕੁੜੀ ਇੰਡੀਆ 'ਚੋਂ ਫਸਟ ਆਈ ਹੈ CBSE ਦੇ ਐਗਜ਼ਾਮ 'ਚੋਂ, ਬਜੀਦਕੇ ਦੀ ਕੁੜੀ ਹੈ, ਵਧਾਈਆਂ ਦੇ ਕੇ ਆਇਆ ਸੀ ਮੈਂ। ਇੱਕ ਸ਼ਗਨਦੀਪ kaur ਹੈ, ਉਹ ਰੀਸੈਂਟਲੀ ਜਿਹੜਾ ਐਸੇ ਮੁਕਾਬਲਾ ਸੀ ਆਲ ਇੰਡੀਆ ਦਾ, ਟਾਟਾ ਬਿਲਡਿੰਗ ਇੰਡੀਆ ਨਾਮ ਦਾ ਕੰਪੀਟੀਸ਼ਨ ਸੀ, ਸੰਘੇੜੇ ਪਿੰਡ ਦੀ ਹੈ, ਉਹ ਇੰਡੀਆ ਚੋਂ ਪਹਿਲੇ ਨੰਬਰ ਤੇ ਆਈ ਹੈ। ਰਾਸ਼ਟਰਪਤੀ ਅਵਾਰਡ ਉਹਨੂੰ ਮਿਲਿਆ ਬੱਚੀ ਨੂੰ, ਪਲੱਸ 1 ਚ ਪੜ੍ਹਦੀ ਹੈ। ਸੋ ਇੱਕ ਸਾਡੇ ਤੇ ਹੋਰ ਜਿਹੜਾ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਨ ਦਾ ਕਲੰਕ ਹੈ, ਉਹ ਧੋਣਾ ਪਊਗਾ। ਦੇਖੋ, ਕਿਸੇ ਵੀ ਫੀਲਡ ਦੇ ਵਿੱਚ ਅੱਜ ਮਹਿਲਾ ਦਿਵਸ ਹੈ, ਮੈਂ ਵਧਾਈ ਵੀ ਦੇਣੀ ਚਾਹੂੰਗਾ ਸਾਰੇ ਮਹਿਲਾ ਟੀਚਰਾਂ ਨੂੰ ਵੀ ਕਿ ਕਿਸੇ ਵੀ ਫੀਲਡ ਦੇ ਵਿੱਚ ਅੱਜ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ। ਏਅਰ ਫੋਰਸ ਦੇ ਵਿੱਚ ਕਮਾਂਡਰ ਵੀ, ਪਾਇਲਟ ਵੀ ਏਅਰ ਫੋਰਸ ਦੇ ਵਿੱਚ, ਔਰ ਬਾਕੀ ਸਾਰੇ ਫੀਲਡਾਂ 'ਚ ਕੁੜੀਆਂ ਜਿਹੜੀਆਂ ਮੁੰਡਿਆਂ ਦੇ ਬਰਾਬਰ ਚੱਲ ਰਹੀਆਂ ਨੇ, ਬਲਕਿ ਅੱਗੇ ਜਾ ਰਹੀਆਂ ਨੇ। parliament ਦੇ ਵਿੱਚ ਇੱਕ ਦਿਨ ਭਰੂਣ ਹੱਤਿਆ ਤੇ ਡਿਬੇਟ ਚੱਲਦੀ ਸੀ, ਮੈਂ parliament 'ਚ ਬੋਲਿਆ ਸੀ। ਇੱਕ ਚਾਰ ਲਾਈਨਾਂ ਨੇ, ਮੈਂ ਅੱਜ ਮਹਿਲਾ ਦਿਵਸ ਨੂੰ ਸਮਰਪਿਤ ਕਰਕੇ ਸੁਣਾਉਣੀ ਚਾਹੂੰਗਾ ਜੋ ਮੈਂ parliament 'ਚ ਬੋਲੀਆਂ ਸੀ। ਚਾਰ ਲਾਈਨਾਂ ਨੇ। ਇੱਕ ਬੱਚੀ ਜਿਹੜੀ ਹਜੇ ਦੁਨੀਆ 'ਚ ਆਈ ਨਹੀਂ, ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ ਪੇਟ 'ਚੋਂ, ਮਾਂ ਦੇ ਪੇਟ 'ਚੋਂ ਮਾਂ ਨਾਲ ਗੱਲ ਕਰਦੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਵੀਰੋ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਹੈ। ਸੋ ਧੀਆਂ ਨੂੰ ਪੈਦਾ ਕਰਕੇ ਕੋਈ ਅਹਿਸਾਨ ਨਹੀਂ ਕਰਦੇ, ਉਹਨਾਂ ਨੂੰ ਪੜ੍ਹਾਓ, ਪੜ੍ਹਾ ਕੇ ਉਹਨਾਂ ਨੂੰ ਉਡਾਰੀ ਮਾਰਨ ਦੀ ਜਗ੍ਹਾ ਦਿਓ, ਅਸਮਾਨ ਦਿਓ ਖੁੱਲ੍ਹਾ ਉਹਨਾਂ ਨੂੰ, ਉਹ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਸਕਦੀਆਂ ਨੇ।
ਆ ਹੁਣ ਰਿਜ਼ਲਟ ਆਉਣਗੇ ਮਾਰਚ ਅਪ੍ਰੈਲ 'ਚ, ਪੜ੍ਹ ਲਿਓ। 10ਵੀਂ ਦੇ ਨਤੀਜੇ, ਪਹਿਲੇ 3 ਸਥਾਨਾਂ ਤੇ ਕੁੜੀਆਂ ਦਾ ਦਬਦਬਾ। 12ਵੀਂ ਦੇ ਨਤੀਜੇ, ਇਸ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ। BA ਦੇ ਨਤੀਜੇ, ਇਸ ਵਾਰ ਫਿਰ ਕੁੜੀਆਂ ਅੱਗੇ। ਇਸ ਤਰ੍ਹਾਂ ਦੇ ਟਾਈਟਲ ਆਉਂਦੇ ਆ। ਮੈਂ ਤਾਂ ਕਿੰਨੇ ਸਾਲਾਂ ਤੋਂ ਪੜ੍ਹਦਾ। ਉਹ ਬੈਠੇ ਮਗਰ ਸਾਡੇ ਵਾਲਾ ਡਿਪਾਰਟਮੈਂਟ, ਉਹ ਪੜ੍ਹ ਪੜ੍ਹ ਲਿਆ ਕਰੋ। ਓਏ ਵਾਲਾਂ ਤੇ ਟਾਈਮ ਲਾਉਣਗੇ, ਕੱਲੇ ਕੱਲੇ ਵਾਲ ਨਾਲ ਗੱਲ ਕਰਕੇ ਫੇਰ ਆਉਂਦੇ ਆ। ਉਹ ਇੱਕ ਅਸੀਂ ਕੈਸਟ 'ਚ ਕੀਤਾ ਸੀ ਕਿ ਕੁੜੀਆਂ ਥੋੜ੍ਹੇ ਜਿਹੇ ਨਾ ਬਹੁਤ ਕੰਜੂਸ ਹੁੰਦੀਆਂ, 95% ਵੀ ਨੰਬਰ ਆ ਜਾਣ ਨਾ ਤਾਂ ਵੀ ਜਿਹਨੇ ਪੇਪਰ ਚੈੱਕ ਕੀਤਾ ਉਹਨੂੰ ਗਾਲਾਂ ਕੱਢਦੀਆਂ। ਕੰਜੂਸ ਕਹੀਂ ਕਾ, 2 ਨੰਬਰ ਔਰ ਦੇਤਾ ਸ਼ੀਲਾ ਸੇ ਆਗੇ ਹੋ ਜਾਤੀ। ਇੱਧਰ ਸਾਡੇ ਦਿਲ ਦੇਖੋ, ਦਰਿਆ ਦਿਲ, 40 ਨੰਬਰ ਵੀ ਆ ਜਾਣ ਤਾਂ ਵੀ ਦੁਆਵਾਂ। ਆਹ ਤਾਂ ਕੋਈ ਰੱਬ ਦਾ ਫਕੀਰ ਹੀ ਬੈਠਾ ਸੀ, 33 ਦਾ ਕਰਕੇ ਆਏ ਸੀ, 7 ਪਤਾ ਨਹੀਂ ਕਿੱਥੋਂ ਦੇਤੇ। ਸਾਰੇ ਪਿੰਡ 'ਚ ਲੱਡੂ, 40 ਨੰਬਰ ਆ ਗਏ ਜੀ। ਖੈਰ, ਪਰਮਾਤਮਾ ਨੇ ਕੁੜੀਆਂ ਨੂੰ ਇਹ ਦਾਤ ਦਿੱਤੀ ਹੋਈ ਹੈ, ਉਹ ਇੰਟੈਲੀਜੈਂਟ ਨੇ ਪੜ੍ਹਾਈ 'ਚ। ਉਹਨਾਂ ਨੂੰ ਇਹ ਲੱਗਦਾ ਕਿ ਮੈਂ ਪੜ੍ਹ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੂੰਗੀ। ਔਰ ਮੈਨੂੰ ਉਮੀਦ ਹੈ ਕਰਮਗੜ੍ਹ ਦਾ ਇਹ school ਜਿਹੜਾ ਬਰਨਾਲੇ ਜ਼ਿਲ੍ਹੇ ਦੇ ਨਹੀਂ, punjab ਦੇ ਟੌਪ ਜਿਹੜੇ school, ਟੌਪ 10 ਸਕੂਲਾਂ ਦੇ ਵਿੱਚੋਂ ਰਿਜ਼ਲਟ ਦੇ ਮਾਮਲੇ 'ਚ, ਇਨਫਰਾਸਟ੍ਰਕਚਰ ਦੇ ਮਾਮਲੇ 'ਚ, ਖੇਡਾਂ ਦੇ ਮਾਮਲੇ 'ਚ, ਸਰਬਪੱਖੀ ਪਰਸਨੈਲਿਟੀ ਡਿਵੈਲਪਮੈਂਟ ਦੇ ਮਾਮਲੇ 'ਚ ਰਹੂਗਾ। ਇਸ ਤਰ੍ਹਾਂ ਦੇ ਪ੍ਰਿੰਸੀਪਲ, ਇਸ ਤਰ੍ਹਾਂ ਸਟਾਫ, ਇਸ ਤਰ੍ਹਾਂ ਦੇ ਸਰਪੰਚ ਸਾਹਿਬ, ਇਸ ਤਰ੍ਹਾਂ ਦੀ ਪੰਚਾਇਤ ਔਰ ਲੋਕ ਜੇ ਸਹਿਯੋਗ ਦੇਣਗੇ ਤਾਂ ਮਿਲ ਕੇ ਆਪਾਂ ਇਹਨਾਂ ਸਕੂਲਾਂ ਨੂੰ ਉੱਪਰਲੀਆਂ ਸਿਖਰਲੀਆਂ ਜਿਹੜੀਆਂ ਸਥਾਨ ਨੇ ਉਹਨਾਂ ਤੇ ਲੈ ਕੇ ਜਾਵਾਂਗੇ। ਅਸੀਂ ਬਤੌਰ MLA ਵੀ, ਬਤੌਰ MP ਵੀ, ਤੁਹਾਡੇ ਪ੍ਰਤੀਨਿਧੀ ਹੋਣ ਦੇ ਨਾਤੇ ਵਿਧਾਨ ਸਭਾ 'ਚ ਵੀ, ਲੋਕ ਸਭਾ 'ਚ ਵੀ ਇਹਨਾਂ ਸਕੂਲਾਂ ਦੀ ਤਰੱਕੀ ਵਾਸਤੇ ਹਮੇਸ਼ਾ ਸਰਕਾਰਾਂ ਦੇ ਕੰਨਾਂ ਤੱਕ ਤੁਹਾਡੀਆਂ ਮੰਗਾਂ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਕਿਉਂਕਿ ਵਿੱਦਿਆ ਦਾ ਮੰਦਿਰ ਹੈ, ਵਿੱਦਿਆ ਦਾ ਮੰਦਿਰ ਹੈ, ਸਰਬ ਸਾਂਝੀ ਜਗ੍ਹਾ ਹੈ ਇਹ। ਤਾਂ ਇੱਥੇ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਉਹਦੇ ਵਾਸਤੇ ਆਪਾਂ ਕਦੇ ਫੇਰ ਬਾਹਰ ਮੰਚ ਲਾ ਲਾਂਗੇ। ਅਸੀਂ ਇਹ ਨਹੀਂ ਕਰਦੇ ਕਿ ਟੂਰਨਾਮੈਂਟ ਤੇ ਜਾਂ ਅੱਖਾਂ ਦੇ ਕੈਂਪ ਤੇ ਜਾਂ school 'ਚ ਜਾ ਕੇ ਉਹਨੂੰ ਕੋਈ ਰਾਜਨੀਤੀ ਦਾ ਅਖਾੜਾ ਨਹੀਂ ਬਣਾਉਂਦੇ। ਅਸੀਂ ਚਾਹੁੰਦੇ ਹਾਂ, ਕਿਉਂਕਿ ਇੱਥੇ ਸਾਰੀਆਂ ਪਾਰਟੀਆਂ ਦੇ ਸਮਰਥਕ ਨੇ, ਕਮੇਟੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਸਮਰਥਕ ਨੇ, ਜੋ ਕਿਤੇ ਕੋਈ ਰਾਜਨੀਤਿਕ ਫੰਕਸ਼ਨ ਕਰਨਾ ਹੋਇਆ ਤਾਂ ਤੁਹਾਨੂੰ ਅਨਾਉਂਸਮੈਂਟ ਕਰਕੇ ਕਦੇ ਫੇਰ ਵਿਚਾਰਾਂ ਕਰ ਲਾਂਗੇ। ਅੱਜ ਲਈ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰ ਲਿਓ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਹੁਣ ਵੱਡੇ ਜ਼ਿਮੀਂਦਾਰ ਜਾਂ ਵੱਡੇ ਸੇਠਾਂ ਦੀ ਗੱਲ ਨਹੀਂ ਹੋਣੀ, ਹੁਣ ਸਿਰਫ ਉਹਨਾਂ ਦੀ ਗੱਲ ਹੋਣੀ ਹੈ ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਨੇ। ਤੁਹਾਡੀ ਜ਼ਮੀਨ ਤੇ ਨਜਾਇਜ਼ ਕਬਜ਼ਾ ਹੋ ਸਕਦਾ ਹੈ, ਤੁਹਾਡੇ ਪੈਸੇ ਤੇ ਡਾਕਾ ਪੈ ਸਕਦਾ ਹੈ, ਬੈਂਕ 'ਚ ਪਿਆ ਪੈਸਾ ਵੀ ਬੈਂਕ ਕਦੇ ਵੀ ਮੁੱਕਰ ਸਕਦੀ ਹੈ ਕਿ ਭਾਈ ਅਸੀਂ ਤਾਂ ਦਿਵਾਲੀਆ ਹੋ ਗਏ, ਸਾਡਾ ਤਾਂ ਘਾਟਾ ਪੈ ਗਿਆ, ਅਸੀਂ ਤਾਂ ਬੈਂਕਰਪਟ ਹੋ ਗਏ, ਸਾਥੋਂ ਨਹੀਂ ਪੈਸਾ ਦਿੱਤਾ ਜਾਣਾ। ਪਰ ਸਿਰਫ ਇੱਕੋ ਹੀ ਚੀਜ਼ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ, ਜਿਹਦੇ ਡਾਕਾ ਨਹੀਂ ਪੈ ਸਕਦਾ, ਕੋਈ ਕਬਜ਼ਾ ਨਹੀਂ ਹੋ ਸਕਦਾ, ਉਹ ਹੈਗੀ ਹੈ ਤੁਹਾਡੀ ਪੜ੍ਹਾਈ। ਸੋ ਪੜ੍ਹਾਈ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੇ ਕਹਿੰਦੇ ਵੀ ਜੇ ਤੁਹਾਡਾ ਬੱਚਾ ਨਲਾਇਕ ਨਿਕਲਿਆ ਆ, ਉਹਦੇ ਵਾਸਤੇ ਪੈਸੇ ਕਮਾ ਕੇ ਛੱਡਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨੇ ਤੁਹਾਡੀ ਪਹਿਲੀ ਬਰਸੀ ਨਹੀਂ ਆਉਣ ਦੇਣੀ, ਉਹ ਤੋਂ ਪਹਿਲਾਂ ਪਹਿਲਾਂ ਪੈਸੇ ਖਤਮ ਕਰ ਦੇਣੇ ਆ। ਤੇ ਜੇ ਤੁਹਾਡਾ ਬੱਚਾ ਲਾਇਕ ਨਿਕਲਿਆ ਹੈ, ਉਹਦੇ ਵਾਸਤੇ ਪੈਸੇ ਕਮਾ ਕੇ ਛੱਡਣ ਦੀ ਕੋਈ ਲੋੜ ਨਹੀਂ, ਉਹ ਆਪ ਕਮਾ ਲਊਗਾ, ਉਹ ਤਾਂ ਲਾਇਕ ਨਿਕਲਿਆ ਹੈ। ਸੋ ਬੱਚਿਆਂ ਨੂੰ ਪੜ੍ਹਾਓ, ਇਹਨਾਂ ਨੂੰ ਵਿੱਦਿਆ ਇਸ ਲੈਵਲ ਦੀ ਦਿਓ ਕਿ ਇਹ ਆਪ ਆਪਣੇ ਪੈਰਾਂ ਸਿਰ ਖੜੇ ਹੋਣ ਦੇ ਕਾਬਿਲ ਹੋ ਜਾਣ। ਮੈਂ ਇੰਨੀ ਕੁ ਬੇਨਤੀ ਕਰਦਾ ਔਰ ਬੱਚਿਆਂ ਨੂੰ ਗੁੱਡ ਲੱਕ ਵੀ ਕਹਿਣਾ। ਕੌਨਫੀਡੈਂਸ ਨਾਲ ਪੜ੍ਹਨਾ ਹੈ, ਕੌਨਫੀਡੈਂਸ ਨਾਲ ਪੇਪਰ ਦੇਣੇ ਹੈ ਔਰ ਪੇਪਰ ਦੇਤੇ ਘੱਟ ਨੰਬਰ ਰਹਿ ਗਏ ਤਾਂ ਇਹ ਕੌਨਫੀਡੈਂਸ ਜਾਂ ਮੋਰਾਲ ਲੂਜ਼ ਨਹੀਂ ਕਰਨਾ। ਅਗਲੀ ਵਾਰ ਫੇਰ ਸਹੀ, ਅਗਲੀ ਵਾਰ ਸਹੀ। ਅੱਜ ਕੱਲ੍ਹ ਮੈਂ ਸੁਣਦਾ ਦੁਖਦਾਇਕ ਗੱਲਾਂ ਕਿ ਘੱਟ ਨੰਬਰ ਆਉਣ ਤੇ ਬੱਚੇ ਸੁਸਾਈਡ ਤੱਕ ਵੀ ਪਹੁੰਚ ਜਾਂਦੇ ਆ। ਇਹ ਮਾਪਿਆਂ ਦਾ ਪ੍ਰੈਸ਼ਰ ਹੈ ਕਿ ਮੈਂ ਘਰੇ ਕਿਵੇਂ ਜਾਊਂਗਾ ਜਾਂ ਮੈਂ ਕੀ ਉਹ ਕਰੂੰਗਾ। ਕੋਈ ਐਸੀ ਗੱਲ ਨਹੀਂ, ਕਿਸੇ ਨਾ ਕਿਸੇ ਹੋਰ ਫੀਲਡ ਦੇ ਵਿੱਚ ਬੱਚਾ ਜਿਹੜਾ ਉਹ ਕਿਸੇ ਹੋਰ ਫੀਲਡ ਦੇ ਵਿੱਚ ਵੀ ਕਾਮਯਾਬ ਹੋ ਸਕਦਾ। ਸੋ ਪੜ੍ਹਾਈ ਪਰ ਜ਼ਰੂਰੀ ਹੈ, ਜਿਹੜੇ ਮਰਜ਼ੀ ਫੀਲਡ ਜਾਓਗੇ ਪੜ੍ਹਾਈ ਕੰਮ ਆਊਗੀ। ਬਹੁਤ ਬਹੁਤ ਤੁਹਾਨੂੰ ਬੈਸਟ ਵਿਸ਼ਿਜ਼। ਮੈਂ ਐਮਐਲਏ ਸਾਹਿਬ ਮੀਤ ਹੇਰ ਜੀ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਪਿੰਡ ਵਾਲਿਆਂ ਨੂੰ ਵੀ। ਤੁਸੀਂ ਪ੍ਰਿੰਸੀਪਲ ਸਾਹਿਬ ਇਹ ਕਿਹਾ ਆਪਣਾ ਬਾਥਰੂਮਾਂ ਵਾਸਤੇ ਤੁਸੀਂ ਕਿਹਾ, ਮੈਂ ਕਿਉਂਕਿ ਕੱਲ੍ਹ ਨੂੰ ਕੋਡ ਲੱਗ ਜਾਣਾ ਜਾਂ ਇੱਕ ਅੱਧੇ ਦਿਨ 'ਚ ਲੱਗ ਜਾਣਾ, ਇਸ ਕਰਕੇ ਸਟਕ ਹੋ ਜਾਣਾ ਪੈਸਾ। ਪਰ ਮੈਂ ਪੈਸੇ ਅਸੀਂ ਇਹਨਾਂ ਕੰਮਾਂ ਵਾਸਤੇ ਸਭ ਤੋਂ ਵੱਧ ਪੈਸਾ ਅਸੀਂ ਦਿੱਤਾ ਹੈ। ਔਰ ਕੁੜੀਆਂ ਵਾਸਤੇ ਜੋ ਤੁਸੀਂ ਬਾਥਰੂਮ ਦੀ ਮੰਗ ਕੀਤੀ ਹੈ, 1.5 ਲੱਖ ਰੁਪਈਆ ਮੈਂ ਆਪਣੇ ਵੱਲੋਂ ਐਮਪੀ ਫੰਡ ਚੋਂ ਮੈਂ ਤੁਹਾਡੇ school ਦੇ ਅਕਾਊਂਟ ਦੇ ਵਿੱਚ ਪਾ ਦੂੰਗਾ। ਜਦੋਂ ਹੀ ਪੈਸਾ ਆ ਗਿਆ ਤਾਂ ਤੁਸੀਂ ਉਹਨੂੰ ਯੂਜ਼ ਕਰ ਲਿਓ। ਤੇ ਅਗਲੀ ਵਾਰ ਜਦੋਂ ਇਸ school 'ਚ ਆਵਾਂਗੇ ਤਾਂ ਬਾਥਰੂਮ ਬਹੁਤ ਵਧੀਆ ਸਟੈਂਡਰਡ ਦੇ ਬਾਥਰੂਮ ਉਹ ਆਪ ਜਿਹੜੇ ਬਣੇ ਹੋਣੇ ਚਾਹੀਦੇ ਆ। ਫਿਰ ਤੁਹਾਡੇ ਤੇ ਸਾਨੂੰ ਯਕੀਨ ਹੈ ਤੁਸੀਂ ਬਣਾਓਗੇ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।